Hello everyone, I hope you all are doing well. Welcome back to my YouTube channel. ਅੱਜ ਵਲੌਗ ਦੀ ਸਟਾਰਟਿੰਗ ਹੁੰਦੀ ਪਈ ਹੈ ਜੀ ਦੁਪਹਿਰ ਨੂੰ। ਦੁਪਹਿਰ ਵੀ ਕਾਹਨੂੰ, ਸ਼ਾਮ ਹੋ ਚੱਲੀ ਹੈ। Ignore my frizzy hair. ਮੈਂ ਆਈ ਹਾਂ ਛੱਤ ਤੇ, ਆ ਕੱਪੜੇ ਸੁੱਕਣੇ ਪਾਣੇ ਆ। ਰਾਤ ਨੂੰ ਧੋ ਹੋ ਗਏ ਸੀ ਤੇ ਹੁਣ ਉਹ ਸੁੱਕਣੇ ਪਾਣੇ ਆ। ਮੌਸਮ ਬਹੁਤ ਜ਼ਿਆਦਾ ਗਰਮ ਹੋਇਆ ਹੋਇਆ ਹੈ ਤੇ ਕੱਪੜੇ ਧੋ ਹੋ ਗਏ ਆ, ਮੈਂ ਸੁੱਕਣੇ ਪਾ ਦੇਵਾਂ ਜਰਾ। ਚਲੋ, ਕੱਪੜੇ ਮੈਂ ਸੁੱਕਣੇ ਪਾਤੇ ਆ ਤੇ ਸੁੱਕੇ ਹੋਏ ਆਪਾਂ ਚੱਕ ਲਿੱਤੇ ਆ। ਕੱਪੜੇ ਸਾਰੇ ਪਾ ਦਿੱਤੇ ਹੋਏ ਆ ਸੁੱਕਣੇ। ਹੁਣ ਆਪਾਂ ਚਲੀਏ ਥੱਲੇ, ਬਹੁਤ ਜ਼ਿਆਦਾ ਗਰਮੀ ਹੈ। ਹੋਰ ਮਸ਼ੀਨ ਵੀ ਲਗਾ ਦਿੱਤੀ ਹੈ, ਉਹ ਵੀ ਧੋ ਹੁੰਦੇ ਰਹਿਣਗੇ। ਤੇ ਮਿਹਰ ਖੇਡਦੀ ਪਈ ਆਪਣੇ ਦਾਦੀ ਮੰਮਾ ਨਾਲ। ਤੇ ਜਾਨੋ ਹੁਣ ਮੇਰੇ ਕੋਲ ਅੱਧਾ ਪੌਣਾ ਘੰਟਾ ਹੈਗਾ, ਮੈਂ ਆਰਾਮ ਨਾਲ ਆਪਣਾ ਜਿਹੜਾ ਖਲਾਰਾ ਹੈਗਾ ਪਿਆ ਹੋਇਆ ਕਿਚਨ ਦਾ ਕਿਚਨ ਦਾ ਰੂਮ ਦਾ ਸਾਰਾ ਮੈਂ ਸਮੇਟ ਲਵਾਂ।
ਸਫਾਈ ਕਰਨਾ ਵੀ ਇੱਕ ਥੈਰੇਪੀ ਹੈ। ਜਿਵੇਂ ਰੂਮ 'ਚ ਮੈਸਡ ਅਪ ਹੋਇਆ ਹੁੰਦਾ, ਉਵੇਂ ਹੀ ਮਾਇੰਡ ਦੇ ਅੰਦਰ ਵੀ ਥੋਟਸ ਦਾ ਮੈਸਅਪ ਹੋਇਆ ਹੁੰਦਾ। ਜਿਵੇਂ ਜਿਵੇਂ ਸਫਾਈ ਹੁੰਦੀ ਚਲੀ ਜਾਂਦੀ, ਉਵੇਂ ਉਵੇਂ ਬ੍ਰੇਨ ਦੀ ਵੀ ਸਫਾਈ ਹੁੰਦੀ ਚਲੀ ਜਾਂਦੀ ਹੈ ਔਰ ਬੇਕਾਰ ਦੇ ਥੋਟ ਕਲੀਨ ਹੁੰਦੇ ਚਲੇ ਜਾਂਦੇ ਨੇ। ਡੀਕਲਟਰਿੰਗ ਬੈਸਟ ਥੈਰੇਪੀ ਹੈ। ਜਦ ਵੀ ਤੁਹਾਨੂੰ ਲੱਗੇ ਕਿ ਤੁਸੀਂ ਓਵਰ ਥਿੰਕ ਕਰਦੇ ਪਏ ਹੋ ਤਾਂ ਡੀਕਲਟਰਿੰਗ ਕਰੋ, ਚਾਹੇ ਉਹ ਕਿਚਨ ਹੋਵੇ, ਚਾਹੇ ਤੁਹਾਡਾ ਰੂਮ ਹੋਵੇ। ਡੀਕਲਟਰ ਕਰੋ ਔਰ ਟੈਨਸ਼ਨ ਫਰੀ ਹੋ ਜਾਓ। ਬਸ ਫਿਰ ਮੈਂ ਇਹਦੇ ਨਾਲ ਹੀ ਰੂਮ ਦੀ ਕਲੀਨਿੰਗ ਕੀਤੀ, ਡਸਟਿੰਗ ਕੀਤੀ ਅਤੇ ਮੇਰੇ ਟੋਏ ਫੈਲੇ ਸੀ, ਉਹ ਸੰਭਾਲੇ, ਕੱਪੜੇ ਫੋਲਡ ਕੀਤੇ। ਦੋ ਚਾਰ ਹੀ ਸੀ, ਮੈਂ ਕਿਹਾ ਨਾਲ ਦੀ ਨਾਲ ਹੀ ਕਰ ਦੇਵਾਂ, ਨਹੀਂ ਤਾਂ ਜਮ੍ਹਾਂ ਹੁੰਦਾ ਚਲਾ ਜਾਊਗਾ। ਅਤੇ ਪੰਜ ਮਿੰਟ ਲੱਗਣੇ ਆ, ਕਰਕੇ ਮੈਂ ਫਟਾਫਟ ਕੱਪੜੇ ਫੋਲਡ ਕੀਤੇ ਅਤੇ ਇਹਨਾਂ ਦੀ ਅਲਮਾਰੀ ਦੇ ਵਿੱਚ ਰੱਖ ਦਿੱਤੇ। ਅਤੇ ਉਸ ਤੋਂ ਬਾਅਦ ਮੈਂ ਕਰਨੀ ਸੀ ਸਫਾਈ, ਝਾੜੂ ਲਗਾਇਆ, ਨਾਲ ਦੀ ਨਾਲ ਹੀ ਮੈਂ ਪੋਚਾ ਵੀ ਲਗਾਇਆ, ਉਹਦੀ ਮੈਂ ਵੀਡੀਓ ਨਹੀਂ ਲਿੱਤੀ। ਅਤੇ ਖੜ੍ਹੇ ਹੋ ਕੇ ਝਾੜੂ ਲਗਾਉਣ ਦੇ ਨਾਲ ਸਾਡੇ ਗੋਡਿਆਂ 'ਚ ਪ੍ਰੋਬਲਮ ਹੋ ਸਕਦੀ ਹੈ, ਇਹ ਮੈਂ ਕਾਫੀ ਵੀਡੀਓਜ਼ ਵੇਖੀਆਂ ਨੇ ਇਸ ਦੇ ਉੱਤੇ। ਅਤੇ ਇਸ ਕਰਕੇ ਬੈਠ ਕੇ ਝਾੜੂ ਲਗਾਓ, ਜਿੰਨਾ ਤੁਹਾਡੀ ਐਕਸਰਸਾਈਜ਼ ਵੀ ਹੁੰਦੀ ਹੈ, ਤੁਹਾਨੂੰ ਕਾਫੀ ਜੀ ਕਾਫੀ ਜਿਹੜੀ ਫੀਮੇਲ ਪ੍ਰੋਬਲਮਸ ਹੁੰਦੀਆਂ ਨੇ, ਉਹ ਤੋਂ ਤੁਹਾਨੂੰ ਛੁਟਕਾਰਾ ਮਿਲਦਾ। ਬੈਠ ਕੇ ਝਾੜੂ ਵੀ ਲਗਾਉਣਾ ਚਾਹੀਦਾ ਔਰ ਪੋਚਾ ਵੀ ਲਗਾਉਣਾ ਚਾਹੀਦਾ। ਨਾਲ ਦੀ ਨਾਲ ਹੀ ਮੈਂ ਇਹਦੇ ਨਹਾਉਣ ਦੀ ਤਿਆਰੀ ਕਰ ਲਿੱਤੀ ਕਿ ਇਹਨਾਂ ਨੂੰ ਨਵਾ ਕੇ ਮੈਂ ਸੁਲਾਉਂਗੀ।
ਮੈਂ ਖੁਦ ਵੀ ਨਹਾ ਲਈ ਹਾਂ ਤੇ ਮਿਹਰ ਨੂੰ ਵੀ ਨਵਾ ਦਿੱਤਾ, ਰੈਡੀ ਹੋ ਗਈ ਆ। ਆ ਰਹੀ ਮਿਹਰ।
ਹੁਣ ਮੈਂ ਮੇਹਰ ਨੂੰ ਕਾਜਲ ਵੀ ਲਗਾਉਣਾ ਸ਼ੁਰੂ ਕੀਤਾ ਤੇ ਮੇਹਰ ਨੂੰ ਮਾਈਕ ਦਿਖ ਗਿਆ ਹੁਣ। ਨਹੀਂ ਨਹੀਂ ਹੁਣ ਮੈਂ ਇਸ ਟਾਈਮ ਆਇਲਿੰਗ ਕਰਨ ਲੱਗੀ ਹਾਂ, ਆਹ ਵਾਲਾ ਆਇਲ ਲਗਾਉਣ ਲੱਗੀ ਹਾਂ ਉਹਦਾ, ਪੈਰਾਸ਼ੂਟ ਦਾ ਜੈਸਮੀਨ ਆਇਲ ਜਿਹੜਾ। ਹਾਲਤ ਹੀ ਖਰਾਬ ਹੋਈ ਪਈ ਹੈ ਮੇਰੇ ਵਾਲਾਂ ਦੀ। ਤੇ ਜੀ ਮੈਂ ਹੁਣ ਆਇਲਿੰਗ ਕਰ ਲਿੱਤੀ ਹੋਈ ਹੈ, ਥੋੜ੍ਹੀ ਜਿਹੀ ਮਸਾਜ ਵੀ ਕੀਤੀ ਹੈ ਹੇਅਰ ਦੀ ਕਿ ਚਲੋ ਕੁਛ ਤਾਂ ਰਾਹਤ ਮਿਲੇ। ਆਇਲਿੰਗ ਤਾਂ ਮੈਂ ਕਰ ਲਿੱਤੀ ਹੈ ਤੇ ਹੁਣ ਮੈਂ ਜਰਾ ਰੈਡੀ ਹੋ ਜਾ। ਇਹ ਵਾਲਾ ਮੈਂ ਕੱਜਲ ਲਗਾ ਰਹੀ ਹੁਣ ਮੇਹਰ ਨੂੰ, ਇਹਦੇ ਨਾਲ ਅੱਖਾਂ 'ਚ ਪਾਣੀ ਨਹੀਂ ਆ ਰਿਹਾ ਬਿਲਕੁਲ ਵੀ, ਠੀਕ ਹੈ। ਔਰ ਇਹ ਚੁੰਝ ਜਿਹੀ ਹੈਗੀ ਨਾ, ਆਰਾਮ ਨਾਲ ਐਵੇਂ ਆਰਾਮ ਨਾਲ ਲੱਗ ਜਾਂਦਾ। ਤੁਹਾਨੂੰ ਆਪਣੇ ਫੁੱਲ ਲੁੱਕ ਦਿਖਾਨੀ ਆ।
ਇਹ ਜੀ ਮੇਰੀ ਫੁੱਲ ਲੁੱਕ। ਇਹਦੇ ਨਾਲ ਇਹਦਾ ਲੋਅਰ ਹੈਗਾ, ਪਲੇਨ ਹੈ, ਸਿੰਪਲ ਹੈ, ਕੋਈ ਡਿਜ਼ਾਈਨ ਨਹੀਂ ਹੈਗਾ। ਇਹ ਸਿੰਪਲ ਐਵੇਂ ਕੁੜਤਾ ਹੈਗਾ, ਕੁੜਤਾ ਸੈੱਟ।
ਇਹ ਸਿੰਪਲ ਕੁੜਤਾ ਸੈੱਟ ਹੈ। ਸ਼ਾਇਦ ਕੋਈ ਨੀਚੇ ਆਇਆ, ਮੈਂ ਇੱਕ ਵਾਰੀ ਦੇਖ ਲਵਾਂ, ਫਿਰ ਕੰਟੀਨਿਊ ਕਰਦੇ ਹਾਂ। ਅੱਛਾ, ਫੁੱਲ ਫ੍ਰੈਂਚ ਕੀਤੀ ਹੈ। ਜੂੜਾ ਕਰ ਕਰਕੇ ਮੈਂ ਵੀ ਬੋਰ ਹੋ ਗਈ ਸੀ, ਮੈਂ ਕਿਹਾ ਚਲੋ ਅੱਜ ਗੁੱਤ ਕਰ ਲੈਂਦੇ ਹਾਂ। ਤੇ ਮੌਸਮ ਬੜਾ ਅੱਛਾ ਹੋਇਆ ਹੋਇਆ ਹੈ। ਇਹ ਪਿਛਲਾ ਏਰੀਆ, ਸਾਡਾ ਦੋ ਕਲੀਆ ਘਰ ਹੈਗਾ ਤੇ ਇੱਥੋਂ ਦੀ ਐਵੇਂ ਉੱਪਰੋਂ ਦੀ ਜਦ ਵੀ ਕੋਈ ਚੀਜ਼ ਲੈਣੀ ਹੁੰਦੀ ਹੈ ਤੇ ਨੀਚੇ ਦੁਕਾਨ ਹੈਗੀ ਹੈ ਤੇ ਆ ਬਾਲਟੀ ਹੈਗੀ, ਇਹਦੇ ਥਰੂ ਅਸੀਂ ਸਮਾਨ ਲੈ ਲੈਂਦੇ ਹਾਂ ਇੱਥੋਂ। ਆਪਣੀ ਕਾਰ ਖੜੀ ਹੈ, ਆਪਣਾ ਛੋਟਾ ਹਾਥੀ ਖੜਾ ਇੱਥੇ, ਪਿੱਛੇ ਸ਼ਟਰ ਹੈਗਾ। ਜਦ ਵੀ ਕੋਈ ਸਮਾਨ ਜਾਣਾ ਹੁੰਦਾ ਤਾਂ ਇੱਥੋਂ ਜਾਂਦਾ। ਸੋ ਬੇਸਿਕਲੀ ਜਿਹੜਾ ਸਾਡਾ ਬਿਜ਼ਨਸ ਹੈ, ਉਹ ਡੀਜੇ ਲਾਈਟ ਡੈਕੋਰੇਸ਼ਨ ਦਾ ਹੈਗਾ। ਈਵਨ ਸਮਹਾਉ ਕਿਸੇ ਨੇ ਪੈਲਸ ਬੁੱਕ ਕਰਾਉਣਾ ਹੈ, ਕੈਟਰਿੰਗ ਕਰਵਾਉਣੀ ਹੈ, ਉਹ ਵੀ ਆਪਾਂ ਅਵੇਲੇਬਲ ਕਰਵਾਉਂਦੇ ਹਾਂ। ਅਤੇ ਜੇ ਕਿਸੇ ਨੂੰ ਕੋਈ ਵੀ ਦੇ ਸਰਵਿਸ ਦੀ ਲੋੜ ਹੋਵੇ, ਰੈਂਟਲ ਤੁਹਾਨੂੰ ਪੱਖੇ ਚਾਹੀਦੇ, ਕੂਲਰ ਚਾਹੀਦੇ ਆ, ਉਹ ਵੀ ਤੁਹਾਨੂੰ ਮਿਲ ਜਾਣਗੇ। ਅਤੇ ਇੱਥੇ ਮੈਂ ਨੰਬਰ ਦੇ ਦੂੰਗੀ, ਤੁਸੀਂ ਕਾਲ ਕਰ ਸਕਦੇ ਹੋ ਅਤੇ ਆਪਣਾ ਬੁੱਕ ਕਰਵਾ ਸਕਦੇ ਹੋ ਜਦ ਵੀ ਤੁਹਾਨੂੰ ਨੀਡ ਹੈ। ਅਤੇ ਜੇ ਡੀ ਜੇ ਦਾ ਕੁਛ ਕਰਵਾਉਣਾ ਤਾਂ ਤੁਹਾਨੂੰ ਬੁਕਿੰਗ ਪਹਿਲਾਂ ਕਰਵਾਉਣੀ ਪਏਗੀ, ਕਿਉਂਕਿ ਡੀ ਰੇਟਸ ਜਿਹੜੀਆਂ ਹੋ ਜਾਂਦੀਆਂ ਨੇ। ਅਤੇ ਆਪਣੇ ਕੋਲ ਹਰ ਤਰ੍ਹਾਂ ਦੀ ਸਰਵਿਸ ਅਵੇਲੇਬਲ ਹੈਗੀ ਹੈ। ਡੀ ਜੇ ਹੋਵੇ, ਪੈਲਸ ਹੋਵੇ, ਕੈਟਰਿੰਗ ਹੋਵੇ, ਡੈਕੋਰੇਸ਼ਨ ਹੋਵੇ, ਫਲਾਵਰਿੰਗ ਹੋਵੇ, ਜੋ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ, then ਉਹ ਤੁਹਾਨੂੰ ਅਵੇਲੇਬਲ ਕਰਵਾ ਦਾਂਗੇ।
ਜਿੱਦਾਂ ਹੀ ਸ਼ਾਮ ਹੋਈ, ਰੈਡੀ ਹੋਏ ਤੇ ਅਸੀਂ ਡੋਸਾ ਖਾਣ ਵਾਸਤੇ ਨਿਕਲ ਗਏ। ਤੇ ਮੈਂ ਤੁਹਾਨੂੰ ਦੱਸਿਆ ਸੀ ਵੀ ਸਾਡਾ ਡੀਜੇ ਲਾਈਟਸ ਦਾ ਕੰਮ ਹੈ। ਸਾਡਾ ਜਿੰਨਾ ਵੀ ਸਮਾਨ ਹੈਗਾ, ਉਹ ਨੀਚੇ ਪਿਆ ਹੋਇਆ, ਦੇਖ ਸਕਦੇ ਹੋ। ਨੀਚੇ ਅਸੀਂ ਫੁੱਲੀ ਗਰਾਊਂਡ ਬਣਾਇਆ ਹੋਇਆ। ਤੇ ਇਹ ਮੈਂ ਪਾਈ ਸੀ ਇਹ ਨਿਊ ਵਾਲੀ ਟੀ-ਸ਼ਰਟ ਜੋ ਮੈਂ ਰੀਸੈਂਟਲੀ ਲੈ ਕੇ ਆਈ ਹਾਂ। ਮਿਹਰ ਵੀ ਫੁੱਲ ਇੰਜੋਏ ਕਰਦੀ ਪਈ ਸੀ।
The next day.
ਪੂਰੀ ਰਾਤ ਨਿਕਲ ਗਈ ਸੀ ਪਰ ਲਾਈਟ ਨਹੀਂ ਆਈ ਸੀ। ਮਿਹਰ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਸੀ, ਉੱਪਰੋਂ ਨੀਂਦ ਆ ਰਹੀ ਔਰ ਉੱਪਰੋਂ ਗਰਮੀ। ਜਦੋਂ ਦਾ ਉੱਪਰ ਜਾ ਕੇ ਸੁੱਤੇ ਤੇ ਉੱਪਰੋਂ ਮੀਂਹ ਆ ਗਿਆ। ਬਸ ਫਟਾਫਟ ਅਸੀਂ ਨੀਚੇ ਆਏ ਤੇ ਬਸ ਐਵੇਂ ਹੀ ਸਾਰਾ ਸਾਰੀ ਰਾਤ ਤੇ ਹੁਣ ਅੱਧਾ ਦਿਨ ਨਿਕਲਣ ਵਾਲਾ ਹੈ।
ਚਲੋ ਕੀ ਕਰਨਾ ਹੁਣ, ਪਰ ਬੱਚਿਆਂ ਦਾ ਬਹੁਤ ਬੁਰਾ ਹਾਲ ਹੁੰਦਾ ਗਰਮੀ ਦੇ ਵਿੱਚ। ਮੈਂ ਪੂਰੀ ਰਾਤ ਨਹੀਂ ਸੋਈ, ਨਹੀਂ ਤਾਂ ਇਸ ਟਾਈਮ ਮੈਂ ਸੋ ਰਹੀ ਹੋਣਾ ਸੀ।
ਇਹ ਜਿਹੜੇ ਟੇਢਾ ਜਿਹਾ ਬੂਬਾ ਬਣਨਾ ਨਾ, ਇਹ ਕਿੱਥੋਂ ਸਿੱਖਿਆ ਹੈ?
ਹੈਲੋ ਜੀ, ਇਹ ਹੈ ਜੀ ਨੈਕਸਟ ਡੇ। ਕੱਲ੍ਹ ਸ਼ਾਮ ਦੀ ਲਾਈਟ ਗਈ ਹੋਈ, ਪੂਰੀ ਰਾਤ ਲਾਈਟ ਨਹੀਂ ਆਈ, ਪੂਰਾ ਦਿਨ ਨੇ। ਇਸ ਟਾਈਮ ਹੁਣ ਇਸ ਟਾਈਮ ਹੋ ਰਿਹਾ ਹੈ ਪੌਣੇ ਚਾਰ ਹੁੰਦੇ ਪਏ ਆ। ਕੱਲ੍ਹ ਇਸ ਟਾਈਮ ਹੀ ਗਈ ਹੋਈ ਗਈ ਸੀ ਲਾਈਟ ਅਤੇ ਹੁਣ ਇਸ ਟਾਈਮ ਹੀ ਲਾਈਟ ਆਈ ਹੈ। ਅਪਰੋਕਸ ਤਿੰਨ ਕੁ ਵਜੇ ਲਾ ਲਓ, ਤਿੰਨ ਕੁ ਵਜੇ ਲਾਈਟ ਆਈ ਸੀ। ਪੂਰੀ ਰਾਤ ਹਾਲਤ ਖਰਾਬ ਹੋ ਗਈ, ਇਨਵਰਟਰ ਵੀ ਬੰਦ ਹੋ ਗਿਆ। ਮਿਹਿਰ ਰੋ ਰੋ ਕੇ ਸਾਰੀ ਰਾਤ ਕੱਢੀ ਇਹਨੇ। ਵੇਖਿਆ ਵੀ ਨਹੀਂ ਜਾਂਦਾ ਜਦੋਂ ਆਪਣਾ ਬੱਚਾ ਰੋਂਦਾ। ਚਲੋ ਸਾਰੀ ਰਾਤ ਤਾਂ ਜੈਸੀ ਕਿ ਤੈਸੀ ਕੱਟ ਗਈ। ਫਿਰ ਅਸੀਂ ਸਵੇਰੇ ਚਲੇ ਗਏ, ਪੈਲਸ ਗਏ। ਉੱਥੇ ਜਾ ਕੇ ਥੋੜ੍ਹਾ ਜਿਹਾ ਸੌਣ ਦੀ ਕੋਸ਼ਿਸ਼ ਕੀਤੀ ਕਿ ਚਲੋ ਉੱਥੇ ਜਾ ਕੇ ਆਪਾਂ ਸੋ ਜਾਈਏ। ਉੱਥੇ ਲਾਈਟ ਹੈਗੀ ਸੀ। ਅਸੀਂ ਜਿੱਦਾਂ ਹੀ ਗਏ ਹਾਂ, ਮਿਹਰ ਨੇ ਇੰਨਾ ਓਪਰਾ ਕੀਤਾ, ਇੰਨਾ ਓਪਰਾ ਕੀਤਾ ਕਿ ਬੈੱਡ 'ਤੇ ਤਾਂ ਲੇਟੇ ਹੀ ਨਾ। ਮਤਲਬ ਲੇਟਦੇ ਸਾਰ ਹੀ ਇਹਨੂੰ ਜਿਵੇਂ ਹੋ ਜਾਵੇ ਕਿ ਇਹ ਮੇਰਾ ਬੈੱਡ ਨਹੀਂ ਹੈਗਾ ਟਾਈਪ। ਅਸੀਂ ਉੱਥੇ ਹੀ ਨਹਾਏ, ਇਹਨੂੰ ਵੀ ਮੈਂ ਉੱਥੇ ਹੀ ਨਵਾਇਆ ਹੈ। ਉੱਥੇ ਸੋਚਿਆ ਸੀ ਨਵਾ ਕੇ ਇਹਨੂੰ ਸੁਲਾ ਦੂੰਗੀ, ਪਰ ਕਿੱਥੇ, ਇਹ ਨਹਾ ਕੇ ਨੇ ਇੰਨਾ ਰੋਈ ਹੈ, ਸ਼ਾਇਦ ਇੰਨਾ ਕਦੀ ਰੋਈ ਹੋਏਗੀ, ਇੰਨਾ ਜ਼ਿਆਦਾ ਇਹ ਰੋਈ ਹੈ, ਵੇਖਿਆ ਵੀ ਨਹੀਂ ਜਾਂਦਾ ਪਿਆ ਸੀ। ਇਹਨੂੰ ਲੈ ਲੈ ਕੇ ਫਿਰਦੀ ਰਹੀ ਹਾਂ, ਫਿਰ ਜਾਂ ਕਿਤੇ ਜਾ ਕੇ ਟਿਕੀ ਆ। ਫਿਰ ਇਸ ਇਹਨੂੰ ਮੈਂ ਮਸੀਂ ਬੈੱਡ 'ਤੇ ਲਟਾਇਆ। ਮਤਲਬ ਇਹਨੂੰ ਸੁੱਤੀ ਪਈ ਨੂੰ ਵੀ ਇਹ ਪਤਾ ਕਿ ਇਹ ਮੇਰਾ ਬੈੱਡ ਨਹੀਂ ਹੈਗਾ। ਫਿਰ ਮੈਨੂੰ ਆਪਣੀ ਚੁੰਨੀ 'ਚ ਲਪੇਟਿਆ ਤਾਂ ਕਿ ਇਹਨੂੰ ਇਹ ਹੋਵੇ ਕਿ ਹਾਂ, ਮੈਂ ਮੰਮੀ ਦੀ ਗੋਦੀ 'ਚ ਹੀ ਹਾਂ। ਫਿਰ ਇਹਨੂੰ ਮੈਂ ਲਟਾਇਆ ਥੱਲੇ, ਫਿਰ ਜਾ ਕੇ ਟਿਕੀ ਹੈ। ਮੈਨੂੰ ਨਹੀਂ ਲੱਗਦਾ ਕਿ ਹਾਂ ਬੱਚਿਆਂ ਨੂੰ ਕਿਤੇ ਲੈ ਕੇ ਜਾ ਸਕਦੇ ਆ, ਜਾਂ ਤਾਂ ਹੋ ਸਕਦਾ ਕਿ ਵੀ ਇਹਨੂੰ ਜਲਦੀ ਜ਼ਿਆਦਾ ਜਲਦੀ ਲੈ ਕੇ ਜਾਂਦੇ ਨਹੀਂ ਅਸੀਂ ਕਿਤੇ ਸ਼ਾਇਦ। ਮੈਨੂੰ ਤਾਂ ਇਹ ਟੈਨਸ਼ਨ ਹੈ ਕਿ ਵੀ ਜਦੋਂ ਮੇਰੇ ਬ੍ਰਦਰ ਦੀ ਮੈਰਿਜ ਹੋਣੀ ਉਦੋਂ ਇਹ ਕਿੱਦਾਂ ਟਿਕੇਗੀ। ਚਲੋ ਥੋੜ੍ਹੀ ਵੱਡੀ ਵੀ ਹੋ ਜਾਏਗੀ, ਵੈਸੇ ਸਾਲ ਦੀ ਹੋਣਾ ਇਹਨੇ, ਆਰਾਮ ਨਾਲ ਟਿਕ ਜਾਏ। ਦੇਖਿਆ ਨਹੀਂ ਜਾਂਦਾ ਰੋਂਦਾ ਬੱਚਾ, ਉਤੋਂ ਗਰਮੀ ਇੰਨੀ, ਉਤੋਂ ਲਾਈਟ ਹੈ ਨਹੀਂ, ਸਾਰੀ ਰਾਤ ਹੋ ਗਿਆ, ਸਾਰਾ ਦਿਨ ਹੋ ਗਿਆ। ਵੀ ਪਲੀਜ਼ ਥੋੜ੍ਹਾ ਸੋਚਿਆ ਕਰੋ ਵੀ ਕਿ ਸਾਰਿਆਂ ਬਾਰੇ ਸੋਚਿਆ ਕਰੋ ਵੀ ਹਾਂ ਵੀ ਅਗਰ ਟਰਬਲ ਹੋਏਗਾ ਤਾਂ ਸਾਰਿਆਂ ਨੂੰ ਹੋਏਗਾ, ਕਿੰਨਾ ਔਖਾ ਹੈ ਗਰਮੀ ਦੇ ਮੌਸਮ ਦੇ ਵਿੱਚ। ਆਈ ਨੋ ਕਿ ਵੀ ਤੁਹਾਡੀ ਵੀ ਪ੍ਰੋਬਲਮਸ ਹੋਣਗੀਆਂ ਜੋ ਵੀ ਜਿਹਦੇ ਕਰਕੇ ਧਰਨਾ ਲਗਾਇਆ, ਬਟ ਸਾਰਿਆਂ ਬਾਰੇ ਸੋਚਿਆ ਕਰੋ। ਬੱਚੇ ਰੋਂਦੇ ਦੇਖੇ ਨਹੀਂ ਜਾਂਦੇ, ਆਪਦੇ ਘਰਦਿਆਂ ਨੂੰ ਤੜਫਦੇ ਹੋਏ ਦੇਖਿਆ ਨਹੀਂ ਜਾਂਦਾ, ਗਰਮੀ ਇੰਨੀ ਹੈ।
ਤੇ ਹੁਣ ਹੁਣ ਆਂਦੇ ਸਾਰ ਹੀ ਸੋ ਗਈ ਹੈ, ਆਂਦੇ ਸਾਰ ਹੀ ਲੇਟ ਗਈ, ਬਿਲਕੁਲ ਵੀ ਨਹੀਂ ਉੱਠ ਕੇ ਇਹ ਨਹੀਂ ਦੇਖਿਆ ਵੀ ਹਾਂ ਵੀ ਮੈਂ ਉੱਪਰੇ ਕਰਨਾ। ਜਿੱਦਾਂ ਇਹਨੂੰ ਪਤਾ ਲੱਗ ਗਿਆ ਕਿ ਹਾਂ ਹੁਣ ਮੈਂ ਘਰ ਆ ਗਈ ਹਾਂ ਔਰ ਇਹ ਮੇਰਾ ਬੈੱਡ ਔਰ ਮੈਂ ਸੋ ਜਾਵਾਂਗੀ, ਆਰਾਮ ਨਾਲ ਸੋ ਗਈ। ਤੇ ਹੁਣ ਥੋੜ੍ਹਾ ਜਿਹਾ ਖਲਾਰਾ ਪਿਆ ਹੋਇਆ ਸੀ, ਉਹ ਮੈਂ ਥੋੜ੍ਹਾ ਚੱਕ ਦਿੱਤਾ, ਬਾਕੀ ਮੈਂ ਉੱਠ ਕੇ ਕਰੂੰਗੀ। ਹੁਣ ਮੈਂ ਵੀ ਥੋੜ੍ਹਾ ਸੋ ਜਾਵਾਂ, ਮੈਂ ਪੂਰੀ ਰਾਤ ਦੀ ਨਹੀਂ ਸੁੱਤੀ, ਸੋ ਮਤਲਬ ਪੂਰੇ ਦਿਨ ਦਿਨ ਵੀ ਲੰਘ ਚੁੱਕਿਆ, ਦਿਨ ਵੀ ਨਿਕਲ ਗਿਆ ਅੱਧਾ। ਉਹੀ ਮੈਂ ਇੱਕ ਇੱਕ ਡੇਢ ਘੰਟਾ ਸੁੱਤੀ ਹੋਵਾਂਗੀ। ਹੁਣ ਸੋਵਾਂਗੀ ਤਾਂ ਹੁਣ ਮੈਂ ਸੁੱਤੀ ਪਈ ਹੈ, ਤਾਂ ਹੁਣ ਮੈਨੂੰ ਥੋੜ੍ਹਾ ਜਿਹਾ ਚੈਨ ਆਏਗਾ, ਆਪਣੇ ਘਰ ਆ ਕੇ ਹੀ ਚੈਨ ਆਉਂਦੀ ਹੈ। ਤੇ ਬਾਕੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਤੁਹਾਡੇ ਵੱਲ ਕੀ ਹਾਲ ਸੀ, ਮੌਸਮ ਕਿਹੋ ਜਿਹਾ ਸੀ, ਕਿਵੇਂ ਤੁਹਾਡਾ ਨਿਕਲਿਆ, ਕਿ ਤੁਹਾਡੇ ਘਰ ਵੀ ਬੱਚੇ ਪਰੇਸ਼ਾਨ ਹੁੰਦੇ ਪਏ ਸੀ। ਬੜਾ ਔਖਾ ਹੈ, ਬੜਾ ਔਖਾ ਹੈ। ਤੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ।